ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜਿਆ ਟਰੈਕਟਰ ਮੰਡੀ ਤਲਵੰਡੀ ਸਾਬੋ, ਬਾਈ ਕਾਲੇ ਬਰਕੰਦੀ ਨਾਲ ਮਿਲਾਉਣ ਲੱਗਿਆ ਆਪਾਂ ਕਾਲੇ ਬਰਕੰਦੀ ਨਾਲ। ਕੀ ਹਾਲ ਹੈ ਕਾਲੇ ਬਾਈ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਰਾ। ਕਿਹੜੇ ਕਿਹੜੇ ਵੇਚਤੇ ਅੱਜ?
ਅੱਜ ਫਾਰਮ ਸੱਠ ਵਿਕਿਆ ਬਾਈ ਇੱਕ, ਤੇਰਾਂ ਮਾਡਲ ਬਾਈ।
ਕਿਹੜਾ ਮਾਡਲ ਬਾਈ? ਚਲੋ ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ।
ਸਾਰਿਆਂ ਨੂੰ ਬਾਈ।
ਠੀਕ ਹੈ, ਤੇ ਕਿਹੜੇ ਪਹਿਲਾਂ ਤੇਰਾ ਫੋਨ ਨੰਬਰ ਬੋਲ ਦੇ ਕਾਲੇ ਬਾਈ।
ਅਠਾਨਵੇਂ ਇੱਕ ਪਚਵੰਜਾ ਬਾਈ, ਜ਼ੀਰੋ ਛਿਆਲੀ ਪੰਤਾਲੀ, ਹਾਂਜੀ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਛਿਆਲੀ ਪੰਤਾਲੀ। ਇਹ ਬਾਈ ਦਾ ਫੋਨ ਨੰਬਰ ਹੈ ਤੇ ਐਡਰੈਸ ਵੀ ਬੋਲ ਦੇ ਬਾਈ।
ਪਿੰਡ ਬਰਕੰਦੀ ਹੈ ਵੀਰੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਪਿੰਡ ਬਰਕੰਦੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂ,
ਬਾਈ ਦਾ ਫੋਨ ਨੰਬਰ ਆਪਾਂ ਬੋਲਤਾ, ਨਾਲੇ ਤੁਹਾਨੂੰ ਐਡਰੈਸ ਬੋਲਤਾ, ਤੇ ਬਾਈ ਦੇ ਦਿਖਾਉਣੇ ਆਪਾਂ ਟਰੈਕਟਰ ਤੁਹਾਨੂੰ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨਾਲ ਦੀ ਨਾਲ ਸ਼ੇਅਰ ਕਰੀ ਚੱਲੋ। ਬਾਈ ਦੇ ਸਾਰੇ ਟਰੈਕਟਰਾਂ ਤੇ ਲੋਨ ਵੀ ਹੋ ਜੂ ਕਾਲੇ ਬਾਈ?
ਹੋ ਜਾਊਗਾ ਬਾਈ।
ਲੋਨ ਹੋ ਜੂ, ਇੱਕ ਪੁਰਾਣਾ ਵਿੱਚ ਕਟਾਉਣਾ ਹੋਵੇ।
ਇੱਕ ਆਓ ਚੁਤਾਲੀ ਤੇ ਨਹੀਂ ਹੋਣਾ, ਪੁਰਾਣਾ ਬਾਈ ਜਾਇਜ਼ ਰੇਟ ਤੇ ਕੱਟਿਆ ਜਾਊਗਾ ਜਿਹੜਾ ਮਾਰਕੀਟ ਰੇਟ ਆ।
ਠੀਕ ਹੈ, ਵੀਡੀਓ ਚੰਗੀ ਲੱਗੀ ਬਾਈ ਜੀ, ਨਾਲ ਦੀ ਨਾਲ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰੀ ਚੱਲਿਓ।
ਹਾਂ,
ਜੇ ਕੋਈ ਹੋਰ ਵੀ ਕਿਸੇ ਟਰੈਕਟਰ ਤੇ ਲੋਨ ਕਰਾਉਣਾ ਤਾਂ ਆਪਣੇ ਨਾਲ ਸੰਪਰਕ ਕਰ ਲਿਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਕਾਲੇ ਬਾਈ ਆਪਾਂ ਆਇਸ਼ਰ ਤੋਂ। ਆਇਸ਼ਰ ਆ ਬਾਈ ਕੋਲੇ ਤਿੰਨ ਸੌ ਅਠਾਹਠ ਤਿੰਨ ਸਿਲੰਡਰ ਵਾਲਾ। ਕਾਲੇ ਬਾਈ, ਇਹ ਕਲੱਚ ਡਬਲ ਹੈ ਕਿ ਸਿੰਗਲ ਹੈ?
ਇਹ ਸਿੰਗਲ ਹੀ ਆ ਬਾਈ, ਦੋ ਹਜ਼ਾਰ ਪੰਦਰਾਂ ਮਾਡਲ ਆ।
ਹਾਂਜੀ
ਅਗਲੇ ਟਾਇਰ ਐਮ ਆਰ ਐਫ ਦੇ ਅੱਸੀ ਪੈਸੇ ਆ, ਮਗਰਲੇ ਟਾਇਰ ਪੰਤਾਲੀ ਪੈਸੇ ਬੀ ਕੇ ਟੀ ਦੇ, ਤੇਰਾਂ ਦੇ ਟਾਇਰਾਂ ਵਾਲਾ ਇਹ।
ਠੀਕ ਹੈ ਜੀ। ਹਾਂ ਠੀਕ ਆ,
ਤੇ ਮੰਨ ਕੇ ਚਲੋ ਟਰੈਕਟਰ ਇੰਜਣ ਗੇਅਰ ਦਾ ਪੂਰਾ ਚੰਗਾ।
ਪੂਰਾ ਚੰਗਾ ਟਰੈਕਟਰ ਹੈ। ਪਿਛਲੇ ਟਾਇਰ ਹੈਗੇ ਕਿੰਨੇ?
ਹਾਂ,
ਸੱਠ ਕੁ ਪੈਸੇ।
ਪੰਤਾਲੀ ਪੈਸੇ ਮੰਨ ਲਾ ਵੀ ਅੱਧੇ ਗਿਣ ਲਾ ਆਪਾਂ, ਅੱਧੇ ਅੱਧਿਆਂ 'ਚ ਗਿਣਦੇ, ਪਰ ਆਪਾਂ ਪੰਜ ਪੈਸੇ ਘੱਟ ਹੀ ਦੱਸੋ, ਕੋਈ ਚੱਕਰ ਨਹੀਂ ਗਾ।
ਅੱਛਾ, ਅੱਧੇ ਅੱਧੇ ਮੰਨ ਲਓ। ਠੀਕ ਹੈ ਠੀਕ ਹੈ। ਤਿੰਨ ਸੌ ਅਠਾਹਠ ਸਿੰਗਲ ਕਲਚ ਹੈ ਡਬਲ?
ਸਿੰਗਲ ਕਲੱਚ ਹੈ, ਮੁਕਤਸਰ ਦਾ ਨੰਬਰ ਹੈ।
ਕਾਲੇ ਇਹਦਾ ਰੇਟ ਕੀ ਰੱਖਿਆ ਬਾਈ?
ਇਹਦਾ ਦੋ ਪਚਾਨਵੇਂ ਰੇਟ ਆ ਬਾਈ।
ਦੋ ਲੱਖ ਦੋ ਹਜ਼ਾਰ ਪੰਦਰਾਂ ਮਾਡਲ ਦਾ।
ਹਾਂਜੀ,
ਠੀਕ ਹੈ, ਦੋ ਲੱਖ ਤੇ ਪਚਾਨਵੇਂ ਹਜ਼ਾਰ ਬਾਈ ਨੇ ਰੇਟ ਰੱਖਿਆ ਬਾਈ।
ਪੂਰਾ ਇੰਜਣ ਗੇਅਰ ਦਾ ਪੂਰਾ ਚੰਗਾ, ਤੇਲ ਬ੍ਰੇਕਾਂ ਦਾ ਟਰੈਕਟਰ ਆ ਬਾਈ ਯਾਰ।
ਇਹ ਤੇ ਲੋਨ ਕਿੰਨਾ ਕੁ ਹੋ ਜੂ ਬਾਈ?
ਇਹਦੇ ਤੇ ਲੋਨ ਦੋ ਲੱਖ ਦੇ ਨੇੜੇ ਹੋ ਜਾਊਗਾ ਬਾਈ, ਮੰਨ ਕੇ ਚੱਲ ਇੱਕ ਲੱਖ ਪਚਾਸੀ ਨੱਬੇ ਹਜ਼ਾਰ।
ਦੋ ਲੱਖ ਦੇ। ਡਬਲ ਕਲਚ ਟਰੈਕਟਰ ਹੈ, ਸਿੰਗਲ ਕਲੱਚ, ਤੇਲ ਬ੍ਰੇਕਾਂ ਵਾਲਾ, ਟਰਾਲੀ ਵਾਲੇ ਕੰਮ ਨੂੰ ਵਧੀਆ ਟਰੈਕਟਰ ਹੈ, ਕਹਿਣ ਦਾ ਭਾਵ।
ਸਿੰਗਲ ਕਲੱਚ, ਤੇਲ ਬ੍ਰੇਕ। ਹਾਂ,
ਠੀਕ ਹੈ, ਅੱਗੇ ਬਾਈ ਕੋਲੇ ਆ ਜਾਂਦਾ ਸੱਤ ਸੌ ਪੰਜਾਹ ਦੋ ਹਜ਼ਾਰ ਤੇ ਤੇਰਾਂ ਮਾਡਲ ਟਰੈਕਟਰ।
ਫਸਟ ਓਨਰ ਚ ਹੈ, ਪੰਜਾਬ ਦਾ ਨੰਬਰ ਆ।
ਅੱਛਾ ਜੀ, ਪੰਜਾਬ ਨੰਬਰ ਹੈ।
ਹਾਂ, ਫਸਟ ਓਨਰ ਹੈ।
ਹਾਂਜੀ
ਮਗਰਲੇ ਟਾਇਰ ਨੱਬੇ ਪਚਾਨਵੇਂ ਪੈਸੇ ਆ, ਅਗਲੇ ਟਾਇਰ ਸੱਤਰ ਪਝੱਤਰ ਪੈਸੇ ਆ।
ਠੀਕ ਹੈ, ਵਧੀਆ ਟਰੈਕਟਰ ਹੈ, ਡਬਲ ਕਲੱਚ।
ਪੂਰਾ, ਹਾਂ, ਪੂਰਾ ਚੰਗਾ ਟਰੈਕਟਰ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ ਯਾਰ ਹਜੇ ਤੱਕ।
ਅੱਛਾ, ਬਾਡੀ ਲਾਈਨ ਦਾ ਪੂਰਾ ਨਵਾਂ ਟਰੈਕਟਰ ਹੈ
ਪੂਰਾ ਨਵਾਂ ਟਰੈਕਟਰ, ਝਾਤੀ ਮਰਾ ਦੇ ਮਾੜੀ।
ਬਾਈ। ਜੇ ਕੋਈ ਭਰਾ ਵਿੱਚ ਕਹਿੰਦਾ ਬਾਈ ਫੋਟੋਆਂ ਪਾਓ, ਸਾਡੇ ਤੋਂ ਫੋਟੋ ਨਹੀਂ ਪਾਈ ਜਾਣੀ, ਵੀਡੀਓ ਤੁਸੀਂ ਆਰਾਮ ਨਾਲ ਵੇਖ ਲਿਓ ਨਾ।
ਹਾਂ, ਰੰਗ ਪੇਂਟ ਦੀ ਗਾਰੰਟੀ ਹੈ ਬਾਈ, ਜਿਹੜੀ ਚੀਜ਼ ਆ ਵੱਜੀ ਆ ਕਹਿ ਕੇ ਦੇ ਦਾਂਗੇ।
ਠੀਕ ਹੈ ਬਾਈ,
ਮਗਰਾੜਾਂ ਦੀ ਹਲਕੀ ਫੁਲਕੀ ਟਚਿੰਗ ਹੈ, ਕਹਿ ਕੇ ਦੇਵਾਂਗੇ।
ਠੀਕ ਆ
ਸ਼ੋਅ ਦੀ ਆਪਾਂ ਜ਼ਿੰਮੇਵਾਰੀ ਲੈਂਦੇ ਹਾਂ, ਫੁੱਲ ਗਾਰੰਟੀ ਆ ਵੀ ਜੇ ਸ਼ੋਅ ਤੇ ਰੰਗ ਵੱਜਿਆ ਹੋਵੇ।
ਠੀਕ ਹੈ ਠੀਕ ਹੈ, ਜਮਾ ਨਵਾਂ ਟਰੈਕਟਰ ਹੈ ਕੋਰਾ, ਡਬਲ ਡਿਸਟ੍ਰੀਬਿਊਟਰ ਵਾਲਾ।
ਹਾਂ, ਫੁੱਲ, ਹਾਂ, ਡਬਲ ਡਿਸਟ੍ਰੀਬਿਊਟਰ ਹੈ ਤੇ ਤੇਲ ਬ੍ਰੇਕਾਂ, reverse P T O, double clutch, power steering,
ਠੀਕ ਹੈ, ਪਾਵਰ ਸਟੀਅਰਿੰਗ ਵਾਲਾ।
ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ।
ਠੀਕ ਹੈ, ਕਾਪੀ ਕਾਗਜ਼ਾਂ ਦੀ ਆਪਣੀ ਗਾਰੰਟੀ ਹੋਊ। ਨੰਬਰ ਪੰਜਾਬ ਦਾ ਕਿੱਥੋਂ ਦਾ ਬਾਈ ਇਹਦਾ?
ਨੰਬਰ ਇਹਦਾ ਪੀ ਬੀ ਪੰਦਰਾਂ ਸ਼ਾਇਦ ਜਾਂ ਪੀ ਬੀ ਬਾਈ।
ਢਾਈ ਤੋਂ ਤਿੰਨ ਲੱਖ ਦੇ ਵਿੱਚ ਟਰੈਕਟਰ ਤੇ ਲੋਨ ਹੋ ਜੂ ਹਨਾ।
ਢਾਈ ਢਾਈ ਲੱਖ ਦਾ ਮੰਨ ਕੇ ਚਲੋ ਲੋਨ ਹੁੰਦਾ, ਵੱਧ ਹੋ ਗਿਆ ਤਾਂ ਅਗਲੇ ਦੀ ਫਾਇਦਾ ਹੀ ਹੈ, ਨੁਕਸਾਨ ਨਹੀਂਗਾ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਬਾਈ ਹਾਂ। ਇਹਦਾ ਇਹ ਦੇਣਾ ਕਿੰਨੇ ਦਾ ਕਾਲੇ ਬਾਈ?
ਇਹ ਆਪਾਂ ਦੇ ਦਾਂਗੇ ਬਾਈ ਤਿੰਨ ਲੱਖ ਅੱਸੀ ਹਜ਼ਾਰ ਦਾ।
ਠੀਕ ਹੈ ਬਾਈ। ਅੱਗੇ ਬਾਈ ਕੋਲੇ ਹੈਗਾ ਟਰੈਕਟਰ ਸੱਤ ਸੌ ਚੁਤਾਲੀ, ਦੋ ਹਜ਼ਾਰ ਨੌ ਮਾਡਲ। ਬਾਈ ਇਹ ਤੇ ਲੋਨ ਨਹੀਂ ਹੋਣਾ, ਨਾ ਇਹਦੀ ਪਾਸਿੰਗ ਲੰਘੀ ਹੋਈ ਆ, ਨਾ ਨਾ ਹੋਣਾ ਨਾ।
ਹਾਂ,
ਟਾਇਰ ਕਿੰਨੇ ਕਾਲੇ ਬਾਈ? ਇਹ ਟਾਇਰ ਹੈਗੇ ਟਰੈਕਟਰ ਦੇ ਅੱਸੀ ਪਚਾਸੀ ਪੈਸੇ ਹਨਾ, ਨੱਬੇ ਪੈਸੇ, ਗੁੱਡੀਅਰ ਕੰਪਨੀ ਦੇ।
ਨੱਬੇ ਪੈਸੇ ਟਾਇਰ ਆ ਬਾਈ ਗੁੱਡੀਅਰ ਕੰਪਨੀ ਦੇ। ਅਗਲੇ ਵੀ ਨੱਬੇ ਪੈਸੇ ਗੁੱਡੀਅਰ ਕੰਪਨੀ ਦੇ।
ਹਾਂ
ਬਾਡੀ ਲਾਈਨ ਦਾ ਵੀ ਚੰਗਾ ਟਰੈਕਟਰ, ਸ਼ੋ ਛੱਪੇ ਦਾ ਵੀ ਚੰਗਾ ਟਰੈਕਟਰ।
ਠੀਕ ਹੈ, ਡਬਲ ਕਲੱਚ ਟਰੈਕਟਰ ਹੈ।
ਹਾਂ,
ਸਟਿੱਕਰ ਥੋੜੇ ਜਿਹੇ ਪਿੱਛੇ ਹੋ ਰਿਹਾ, ਸਟਿੱਕਰ ਨਵੇਂ ਲਾਉਣ ਵਾਲੇ ਆ।
ਸਟਿੱਕਰ ਰੀਜਨਲ ਹੀ ਆ ਬਾਈ, ਆਪਾਂ ਬਦਲੇ ਨਹੀਂ। ਇੱਧਰ ਦੇਖ ਲਾ, ਉਧਰ ਧੁੱਪ ਪੈਂਦੀ ਸੀ, ਇੱਧਰ ਛਾਂ।
ਹਾਂ, ਆਹ ਬਹੁਤ ਸੋਹਣੇ ਹਨਾ।
ਹਾਂ,
ਹਾਂ, ਇਹਦਾ ਤਿੰਨ ਲੱਖ ਪੰਦਰਾਂ ਹਜ਼ਾਰ ਮੁੱਲ ਰੱਖਿਆ ਕਾਲੇ।
ਮੁੱਲ ਤਿੰਨ ਪੰਦਰਾਂ ਬਾਈ, ਡਬਲ ਕਲੱਚ ਆ, ਮੈਨੂਅਲ ਸਟੀਅਰਿੰਗ ਚ।
ਡਬਲ ਕਲੱਚ ਹੈ, ਮੈਨੂਅਲ ਸਟੀਅਰਿੰਗ ਚ। ਬਾਈ ਨੰਬਰ ਕਿੱਥੋਂ ਦਾ ਇਹਦਾ?
ਨੰਬਰ ਇਹਦਾ ਹਰਿਆਣੇ ਦਾ ਬਾਈ, ਚਿੱਪ ਵਾਲੀ ਆਰ ਸੀ, ਆਨਲਾਈਨ ਰਿਕਾਰਡ ਆ।
ਹਰਿਆਣੇ ਦਾ। ਓਕੇ, ਕਿੰਨੇ ਦਾ ਦੇਣਾ, ਕਿੰਨੇ ਦਾ ਬਾਈ ਇਹ?
ਇਹ ਦੋ ਨੱਬੇ ਦਾ ਦੇ ਦਾਂਗੇ ਬਾਈ।
ਦੋ ਲੱਖ ਤੇ ਨੱਬੇ ਹਜ਼ਾਰ ਦਾ। ਠੀਕ ਹੈ। ਅੱਗੇ ਬਾਈ ਕੋਲੇ ਹੈਗਾ ਗਾ ਸੋਨਾਲੀਕਾ ਐਮ ਐਮ, ਇਹਦਾ ਤਾਂ ਫੁੱਲ ਹੀ ਲੋਨ ਹੋ ਜੂ ਨਾ,
ਇਹ ਤੇ ਹੋ ਜੂ ਬਾਈ ਚਾਰ ਲੱਖ ਦਾ ਲੋਨ ਹੋ ਜੂਗਾ ਇੱਥੇ, ਚਾਰ ਲੱਖ ਦਾ ਲੋਨ ਹੋ ਜੂ,
ਚਾਰ ਲੱਖ ਰੁਪਏ ਦਾ ਲੋਨ ਹੋ ਜੂ। ਠੀਕ ਹੈ ਬਾਈ ਜੀ। ਤੇ ਟਰੈਕਟਰ ਦਾ ਮੁੱਲ ਕੀ ਰੱਖਿਆ ਬਾਈ ਇਹਦਾ? ਚਾਰ ਲੱਖ ਪੈਂਹਠ ਹਜ਼ਾਰ।
ਚਾਰ ਲੱਖ ਪੈਂਹਠ ਹਜ਼ਾਰ।
ਮਾਡਲ ਬਾਈ ਇਹ ਦੋ ਹਜ਼ਾਰ ਵੀਹ ਮਾਡਲ ਹੈ, ਪੰਤਾਲੀ ਵਾਲਾ ਐਮ ਐਮ, ਪਾਵਰ ਸਟੀਅਰਿੰਗ, ਤੇਲ brake, reverse P T O, double clutch,
ਦੋ ਹਜ਼ਾਰ ਵੀਹ reverse P T O, ਹਾਂ, ਡਿਸਟ੍ਰੀਬਿਊਟਰ ਵਾਲਾ।
ਡਿਸਟ੍ਰੀਬਿਊਟਰ ਵਾਲਾ, ਫੁੱਲ ਟੌਪ ਮਾਡਲ ਹੀ ਆ।
ਨਾਲ ਦੇ ਟਾਇਰ ਇਹਦੇ ਟਰੈਕਟਰ ਦੇ ਮਗਰਲੇ ਪਚਾਸੀ ਪੈਸੇ, ਅਗਲੇ ਆਪਾਂ ਪਾਏ ਨਵੇਂ।
ਅਗਲੇ ਨਵੇਂ ਆ ਅਜੇ, ਅਗਲੇ ਤਾਂ ਐਮ ਆਰ ਵੀ ਉਵੇਂ ਪਿਆ।
ਹੂੰ ਸਾਰਾ ਟਰੈਕਟਰ ਰੀਜਨਲ ਹੈ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ।
ਠੀਕ ਹੈ, ਜਮਾ ਨਵਾਂ ਟਰੈਕਟਰ ਹੈ,
ਸਾ ਬਾਰਾਂ ਸੌ ਸੱਠ ਪੈਂਹਠ ਘੰਟੇ ਚੱਲਿਆ ਸਾਰਾ।
ਨਵਾਂ ਹੀ ਪਿਆ ਟਰੈਕਟਰ ਸਾਰਾ ਬਾਈ।
ਹਾਂ, ਨਵਾਂ ਹੀ।
ਇੰਨਾ ਟਰੈਕਟਰ ਚਾਰ ਲੱਖ ਰੁਪਏ ਜੇ ਦੇਖਿਆ ਜਾਵੇ, ਵੀਹ ਤੀਹ ਹਜ਼ਾਰ ਰੁਪਏ ਕੋਲੇ ਹੋਣਾ ਚਾਹੀਦਾ ਬੰਦੇ ਦੇ, ਲੋਨ ਹੋ ਜੂਗਾ ਟਰੈਕਟਰ ਦਾ ਨਾ।
ਇਹ ਇਹ ਟਰੈਕਟਰ ਆਪਾਂ ਦੇ ਦਾਂਗੇ ਆਪਾਂ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਬਾਈ।
ਚਾਰ ਲੱਖ ਪੈਂਤੀ ਹਜ਼ਾਰ, ਸਿਰਫ ਪੈਂਤੀ ਹਜ਼ਾਰ ਹੀ ਹੋਵੇ, ਚਾਰ ਲੱਖ ਦਾ ਲੋਨ ਕਰਾ ਦਾਂਗੇ।
ਹਾਂ, ਹੋ ਜੂਗਾ।
ਠੀਕ ਹੈ। ਇਹ ਆਪਣੇ ਕੋਲ ਟਰੈਕਟਰ ਕਾਲੇ ਹੋਰ ਟਰੈਕਟਰ ਵੀ ਹੁੰਦੇ ਬਾਈ?
ਹੋਰ ਟਰੈਕਟਰ ਵੀ ਹੁੰਦੇ ਆ ਬਾਈ ਆਪਣੇ ਕੋਲ।
ਠੀਕ ਹੈ ਬਾਈ,
ਚੁਰੰਜਾ ਜ਼ੀਰੋ ਪੰਜ ਖੜਾ ਵੀਹ ਮਾਡਲ ਦਾ, ਨੰਬਰ ਰਾਜਸਥਾਨ ਦਾ, ਐਨ ਓ ਸੀ ਆ ਜੂਗੀ।
ਠੀਕ ਹੈ ਜੀ,
ਨਾਲ ਦੇ ਟਾਇਰ ਆ ਟਰੈਕਟਰ ਦੇ ਅੱਸੀ ਪੈਸੇ।
ਠੀਕ ਹੈ ਜੀ।
ਤੇਈ
ਬੋਲੋ ਜੀ। ਹੈਲੋ, ਹਾਂਜੀ।
ਚੁਰੰਜਾ ਜ਼ੀਰੋ ਪੰਜ
ਅੱਛਾ ਬਾਈ, ਇੱਧਰ ਨੂੰ ਹੋ ਜਾਓ ਜੀ ਸੜਕ ਤੋਂ ਮਾੜਾ ਜਿਹਾ। ਕਿਹੜੇ ਕਿਹੜੇ ਖੜੇ ਆ ਘਰੇ ਟਰੈਕਟਰ ਖੜੇ ਬਾਈ ਆਪਣੇ ਕੋਲ?
ਆਪਣੇ ਕੋਲ, ਚੁਰੰਜਾ ਜ਼ੀਰੋ ਪੰਜ ਖੜਾ ਬਾਈ ਵੀਹ ਮਾਡਲ ਦਾ, ਫੁੱਲ ਟੌਪ ਮਾਡਲ ਹੈ, ਰਿਵਰਸ ਪੀਟੀਓ ਵਾਲਾ, ਐਡਜਸਟੇਬਲ ਸਟੀਅਰਿੰਗ ਵਾਲਾ, ਡਬਲ ਡਿਸਟ੍ਰੀਬਿਊਟਰ ਵਾਲਾ, ਖੁੱਲ੍ਹਦੇ ਹਿੱਸੇ ਵਾਲਾ
ਅੱਛਾ ਠੀਕ ਹੈ ਬਾਈ। ਕਿੰਨੇ ਕੁ ਦਾ ਬਾਈ ਦੇਣਾ ਉਹ?
ਨਾ। ਉਹ ਟਰੈਕਟਰ ਆਪਾਂ ਸਵਾ ਸੱਤ ਦਾ ਦੇ ਦਾਂਗੇ ਬਾਈ।
ਠੀਕ ਹੈ ਜੀ, ਠੀਕ ਹੈ। ਤੇਰਾ ਫੋਨ ਨੰਬਰ ਲਾਸਟ 'ਚ ਫੇਰ ਬੋਲ ਦਿਓ ਬਾਈ।
ਡਿਮਾਂਡ ਡਿਮਾਂਡ ਆਪਾਂ ਸਾਢੇ ਸੱਤ ਕਰਦੇ ਆ।
ਠੀਕ ਹੈ ਬਾਈ, ਫੋਨ ਨੰਬਰ ਫੇਰ ਬੋਲ ਦਿਓ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਛਿਆਲੀ ਪੰਤਾਲੀ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਛਿਆਲੀ ਪੰਤਾਲੀ, ਬਾਈ ਕਾਲਾ ਬਰਕੰਦੀ ਬਾਈ ਦਾ ਨਾਂ ਹੈ। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਕੋਈ ਵੀ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਵੀਡੀਓ ਚੰਗੀ ਲੱਗੀ ਤਾਂ ਨਾਲ ਦੀ ਨਾਲ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ ਫੋਲੋ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਂ ਜਾਣਕਾਰੀ ਅਸੀਂ ਲੈ ਕੇ ਆਉਂਦੇ ਰਹੀਏ। ਆਪਣਾ ਨੰਬਰ ਹੈਗਾ ਜੀ, ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਧੰਨਵਾਦ ਜੀ ਸਾਰੇ ਸੱਜਣਾਂ ਦਾ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।